Ropar ਸ਼ਹਿਰ ਦੇ ਵਿੱਚ ਸਰਹਿੰਦ ਨਹਿਰ ਦੇ ਕਿਨਾਰੇ ਦੇ ਉੱਤੇ ਹਾਦਸਿਆਂ ਨੂੰ ਰੋਕਣ ਦੇ ਲਈ ਸੇਫਟੀ ਵਾਲ ਬਣਾਈ ਗਈ ਸੀ। ਪਿਛਲੇ ਸਾਲ ਹੜ੍ਹਾਂ ਦੇ ਦੌਰਾਨ ਜਦੋਂ ਪਾਣੀ ਦੀ ਜ਼ਿਆਦਾ ਮਾਰ ਪਈ ਤਾਂ ਇਹ ਸੇਫਟੀ ਵਾਲ ਨੁਕਸਾਨੀ ਗਈ, ਤਾਂ ਸਰਹਿੰਦ ਨਹਿਰ ਦੇ ਕਿਨਾਰੇ ਜਿਹੜੀ ਸੜਕ ਹੈ ਉਹ ਵੀ ਧੱਸ ਗਈ। ਸਰਹਿੰਦ ਨਹਿਰ ਦੇ ਕਿਨਾਰੇ ਦੇ ਉੱਤੇ ਆਵਾਜਾਈ ਵੀ ਬੰਦ ਹੋ ਗਈ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਆਰਜੀ ਤੌਰ ਦੇ ਉੱਤੇ ਇਸ ਸੜਕ ਦੀ ਰਿਪੇਅਰ ਤਾਂ ਕਰ ਦਿੱਤੀ ਗਈ, ਪਰ ਜਿਹੜੀ ਸੇਫਟੀ ਵਾਲ ਹੈ ਉਸ ਵੱਲ ਬਿਲਕੁਲ ਵੀ ਧਿਆਨ ਨਾ ਦਿੱਤਾ ਗਿਆ, ਜਿਸ ਕਾਰਨ ਇਹ ਜਿਹੜੀ ਸੇਫਟੀ ਵਾਲ ਹੈ ਹਾਦਸਿਆਂ ਦਾ ਕਾਰਨ ਜਿਹੜੀ ਹੈ ਉਹ ਬਣ ਜਾ ਬਣਦੀ ਜਾ ਰਹੀ ਹੈ। ਪਿਛਲੇ ਮਹੀਨੇ ਇੱਕ ਜੁਲਾਈ ਨੂੰ ਇੱਕ ਆਟੋ ਜਿਹੜਾ ਹੈਗਾ ਉਹ ਇਹ ਸੇਫਟੀ ਵਾਲ ਟੁੱਟੇ ਹੋਣ ਕਰਕੇ ਹਾਦ ਐਕਸੀਡੈਂਟ ਹੋ ਕੇ ਸਰਹਿੰਦ ਨਹਿਰ ਦੇ ਵਿੱਚ ਗਿਰ ਗਿਆ, ਜਿਸ ਦੇ ਨਾਲ ਆਟੋ ਚਾਲਕ ਦੀ ਮੌਤ ਵੀ ਹੋ ਗਈ। ਪਰ ਉਸ ਦੇ ਬਾਵਜੂਦ ਵੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਤੋਂ ਨਹੀਂ ਜਾਗਿਆ ਅਤੇ ਇਸ ਸੇਫਟੀ ਵਾਲ ਦੀ ਸਾਰ ਨਹੀਂ ਲਈ ਗਈ, ਜਿਸ ਕਾਰਨ ਅੱਜ ਵੀ ਇਸ ਸੇਫਟੀ ਵਾਲ ਦੇ ਹਾਲਤ ਜਿਹੜੀ ਹੈ ਉਹ ਬਦ ਤੋਂ ਬੱਤਰ ਬਣੀ ਹੋਈ ਹੈ। ਲਗਭਗ ਦੋ ਕਿਲੋਮੀਟਰ ਦੇ ਦਾ ਜਿਹੜਾ ਪੈਂਡਾ ਹੈਗਾ, ਉਸ ਪੈਂਡੇ ਦੇ ਕਿਨਾਰੇ ਦੇ ਉੱਤੇ ਜਿਹੜੀ ਹੈ ਸਰਹਿੰਦ ਨਹਿਰ ਦੇ ਕਿਨਾਰੇ ਦੇ ਉੱਤੇ ਸੇਫਟੀ ਵਾਲ ਜਿਹੜੀ ਆ ਉਹ ਬਣੀ ਹੋਈ ਹੈ, ਪਰ ਥਾਂ ਥਾਂ ਦੇ ਉੱਤੋਂ ਇਹ ਸੇਫਟੀ ਵਾਲ ਜਿਹੜੀ ਹੈ ਉਹ ਟੁੱਟ ਚੁੱਕੀ ਹੈ, ਬੁਰੇ ਤਰੀਕੇ ਦੇ ਨਾਲ ਟੁੱਟੀ ਹੋਈ ਹੈ। ਅੱਜ ਵੀ ਜੇਕਰ ਕੋਈ ਇਸ ਸਰਹਿੰਦ ਨਹਿਰ ਦੇ ਕਿਨਾਰੇ ਹਾਦਸਾ ਹੋ ਸਕਦਾ ਹੈ ਤਾਂ ਉਹ ਜਿਹੜਾ ਵਾਹਨ ਹੈ ਕੋਈ ਵੀ, ਉਹ ਬੜੀ ਆਸਾਨੀ ਦੇ ਨਾਲ ਬਿਨਾਂ ਰੁਕਾਵਟ ਤੋਂ ਇਸ ਨਹਿਰ ਦੇ ਵਿੱਚ ਜਾ ਕੇ ਗਿਰ ਸਕਦਾ ਹੈ। ਪਰ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ, ਅਣਸੁਖਾਵੀ ਘਟਨਾਵਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਬਿਲਕੁਲ ਵੀ ਜਿਹੜਾ ਗੰਭੀਰ ਹੈ ਉਹ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਇੱਕ ਮਹੀਨਾ ਪਹਿਲਾਂ ਆਟੋ ਦੇ ਜਿਹੜਾ ਨਹਿਰ ਵਿੱਚ ਗਿਰਨ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਇਸ ਸੇਫਟੀ ਵਾਲ ਦੀ ਜਿਹੜੀ ਆ ਸਾਰ ਨਹੀਂ ਲਈ, ਜਿਸ ਤੋਂ ਪ੍ਰਸ਼ਾਸਨ ਦੀ ਗੰਭੀਰਤਾ ਸਾਫ਼ ਤੌਰ ਦੇ ਉੱਤੇ ਜ਼ਾਹਰ ਹੋ ਰਹੀ ਹੈ। ਲੋਕ ਨਿਰਮਾਣ ਵਿਭਾਗ ਦੀ ਗੱਲ ਕਰ ਲਈ ਜਾਵੇ ਤਾਂ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਵੀ ਇਸ ਸੇਫਟੀ ਵਾਲ ਦੇ ਲਈ ਸਰਕਾਰ ਨੂੰ ਇੱਕ ਬਜਟ ਤੇ ਇੱਕ ਪ੍ਰਪੋਜ਼ਲ ਜਿਹੜੀ ਆ ਉਹ ਭੇਜੀ ਗਈ ਆ, ਪਰ ਅਜੇ ਤੱਕ ਪੈਸੇ ਨਾ ਆਉਣ ਕਰਕੇ ਜਿਹੜਾ ਇਹ ਕੰਮ ਇੱਥੇ ਜਿਹੜਾ ਉਹ ਸ਼ੁਰੂ ਨਹੀਂ ਹੋ ਪਾਇਆ। ਪਰ ਲੋਕ ਨਿਰਮਾਣ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਕੈਮਰੇ ਸਾਹਮਣੇ ਕੁਝ ਵੀ ਕਹਿਣ ਤੋਂ ਬਚਦੇ ਜ਼ਰੂਰ ਨਜ਼ਰ ਆਉਂਦੇ ਨੇ, ਕਿਉਂਕਿ ਜ਼ਿੰਮੇਵਾਰੀ ਕਿਸ ਦੀ ਹੈ ਇਹ ਤੈਅ ਕਰਨਾ ਪ੍ਰਸ਼ਾਸਨ ਦਾ, ਸਰਕਾਰ ਦਾ ਕੰਮ ਹੈ। ਅਗਰ ਜੇਕਰ ਸਰਕਾਰ ਵੱਲੋਂ ਪੈਸੇ ਨਹੀਂ ਭੇਜੇ ਜਾ ਰਹੇ ਜਾਂ ਪ੍ਰਸ਼ਾਸਨ ਵੱਲੋਂ ਇਸ ਪ੍ਰਤੀ ਗੰਭੀਰਤਾ ਨਹੀਂ ਦਿਖਾਈ ਜਾ ਰਹੀ ਤਾਂ ਫਿਰ ਇਸ ਦੇ ਪ੍ਰਤੀ ਗੰਭੀਰਤਾ ਦਿਖਾਵੇਗਾ ਕੌਣ, ਇਹ ਇੱਕ ਵੱਡਾ ਸਵਾਲ ਵੀ ਬਣਦਾ ਹੈ। ਉਧਰ ਸ਼ਹਿਰ ਦੇ ਲੋਕ ਵਾਰ-ਵਾਰ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾ ਰਹੇ ਨੇ ਕਿ ਇਸ ਸਰਹਿੰਦ ਨਹਿਰ ਦੇ ਕਿਨਾਰੇ ਸੇਫਟੀ ਵਾਲ ਨੂੰ ਬਣਾਇਆ ਜਾਵੇ ਤਾਂ ਜੋ ਇਹ ਜਿਹੜੀ ਸੇਫਟੀ ਵਾਲ ਹੈ ਹਾਦਸਿਆਂ ਨੂੰ ਰੋਕ ਸਕੇ, ਹਾਦਸਿਆਂ ਦਾ ਟੁੱਟੀ ਹੋਈ ਸੇਫਟੀ ਵਾਲ ਹੈ ਜਿਹੜੀ ਉਹ ਹਾਦਸਿਆਂ ਦਾ ਕਾਰਨ ਨਾ ਬਣੇ। ਇਸ ਤਰ੍ਹਾਂ ਦੀਆਂ ਮੰਗਾਂ ਤਾਂ ਵਾਰ-ਵਾਰ ਜ਼ਰੂਰ ਕੀਤੀਆਂ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਸਰਕਾਰ ਜਾਂ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਅਜੇ ਤੱਕ ਜੂੰ ਨਹੀਂ ਸਰਕ ਰਹੀ ਔਰ ਇਸ ਤਰ੍ਹਾਂ ਜਾਪ ਰਿਹਾ ਵੀ ਸ਼ਾਇਦ ਸਰਕਾਰ ਜਾਂ ਪ੍ਰਸ਼ਾਸਨ ਕਿਸੇ ਹੋਰ ਵੱਡੇ ਹਾਦਸੇ ਦੀ ਉਡੀਕ ਦੇ ਵਿੱਚ ਹੈ। ਦੇਖਣਾ ਹੋਵੇਗਾ ਕਿ ਪ੍ਰਸ਼ਾਸਨ, ਸਰਕਾਰ ਕਦੋਂ ਇਸ ਪ੍ਰਤੀ ਗੰਭੀਰ ਹੁੰਦੇ ਨੇ, ਕਦੋਂ ਜਾਗਦੇ ਨੇ, ਕਦੋਂ ਇਹ ਜਿਹੜੀ ਸੇਫਟੀ ਵਾਲ ਹੈ ਇਹ ਬਣਾਈ ਜਾਏਗੀ, ਕਿਉਂਕਿ ਲਗਭਗ ਇੱਕ ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ, ਅਜੇ ਤੱਕ ਜਿਹੜੀ ਹੈ ਸਰਹਿੰਦ ਨਹਿਰ ਦੇ ਕਿਨਾਰੇ ਜਿਹੜੀ ਇਹ ਸੇਫਟੀ ਵਾਲ ਦੀ ਹਾਲਤ ਜਿਹੜੀ ਹੈ ਜਿਉਂ ਦੀ ਤਿਉਂ ਬਰਕਰਾਰ ਹੈ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC News, Ropar.